ਪੰਜਾਬ ਪੁਲਿਸ ਦੇ ASI ਦੀ ਡਿਊਟੀ ਦੌਰਾਨ ਅਚਾਨਕ ਹਾਰਟ ਅਟੈਕ ਆਉਣ ਕਾਰਨ ਮੌਤ ਹੋਣ ਦੀ ਖਬਰ ਮਿਲੀ ਹੈ ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਸਬ ਇੰਸਪੈਕਟਰ ਸ਼ਾਮ ਸੁੰਦਰ ਨੇ ਦੱਸਿਆ ਕਿ ASI ਸੱਤਪਾਲ ਸ਼ਰਮਾ ਜੋ ਕਿ ਗੁਰਦਾਸਪੁਰ ਵਿਖੇ SSP ਦਫ਼ਤਰ ਵਿਖੇ ਫਿੰਗਰਪ੍ਰਿੰਟ ਬ੍ਰਾਂਚ ਵਿਖੇ ਤਾਇਨਾਤ ਸੀ ਰੋਜ਼ਾਨਾ ਦੀ ਤਰ੍ਹਾਂ ਅੱਜ ਵੀ ਸਵੇਰੇ ਘਰੋਂ ਗੁਰਦਾਸਪੁਰ ਆਪਣੇ ਦਫ਼ਤਰ ਵਿਖੇ ਗਿਆ ਅਤੇ ਦੁਪਹਿਰ ਵੇਲੇ ਸਾਨੂੰ ਦਫ਼ਤਰ ਤੋਂ ਮੁਲਾਜ਼ਮਾਂ ਦਾ ਫੋਨ ਆਇਆ ਕਿ ਸੱਤਪਾਲ ਸ਼ਰਮਾ ਅਚਾਨਕ ਡਿਊਟੀ ਦੌਰਾਨ ਹਾਰਟ ਅਟੈਕ ਆਉਣ ਕਾਰਨ ਬੇਹੋਸ਼ ਹੋ ਗਿਆ ਹੈ ਜਿਸ ਨੂੰ ਤੁਰੰਤ ਮੁਲਾਜ਼ਮਾ ਵੱਲੋਂ ਸਿਵਲ ਹਸਪਤਾਲ ਗੁਰਦਾਸਪੁਰ ਵਿਖੇ ਲਿਜਾਇਆ ਗਿਆ ਪਰ ਉੱਥੇ ਡਾਕਟਰਾਂ ਵੱਲੋਂ ਉਸਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ ਜਿਸ ਤੋਂ ਬਾਅਦ ਉਸ ਦਾ ਅਜ ਪੋਸਟਮਾਰਟਮ ਹੋਣ ਉਪਰੰਤ ਉਸ ਦੇ ਜੱਦੀ ਪਿੰਡ ਤੂਤ ਵਿਖੇ ਪੁਲਿਸ ਦੀ ਟੁਕੜੀ ਵੱਲੋਂ ਸਲਾਮੀ ਦੇ ਇੱਕ ਸਰਕਾਰੀ ਸਮਾਣਨਾ ਨਾਲ ਅੰਤਿਮ ਸੰਸਕਾਰ ਕਰ ਦਿੱਤਾ ਹੈ ਅਚਾਨਕ ਮੌਤ ਹੋਣ ਕੈਨ ਪੂਰੇ ਇਲਾਕੇ ਅੰਦਰ ਸੋਗ ਵਾਲੀ ਲਹਿਰ ਪਾਈ ਜਾ ਰਹੀ ਹੈ ਮਤੌਰ ਫਿੰਗਰਪ੍ਰਿੰਟ ਹੈਡ ਲੱਗੇ ਸੀ ਕੱਲ ਸਾਡੇ ਰਿਸ਼ਤੇਦਾਰ ਵੀ ਅਤੇ ਮੇਰੇ ਖਲੀਕ ਵੀ ਹੈ ਮਹਿਕਮੇ कल 12:00 बजे सानो फोन आया 11:30 बजे फोन आया जी पुलिस मुलाजिमਾਂ ਦੇ ਤੇ ਇਦਾਂ ਵੈਰਾਂ ਨੂੰ ਉੱਥੇ ਪੌਨ ਡਿਊਟੀ ਅਟੈਕ ਹੋ ਗਿਆ ਕੂਰਚੋ ਫੋਨ ਕੀਤਾ ਕਿਸੇ ਨੂੰ ਉੱਥੇ ਸਿੰਗਲ ਪ੍ਰਿੰਟ ਲਾਣੇ ਸੀ ਤੇ ਕਹਿੰਦੇ ਉਹਨਾਂ ਨੂੰ ਕੋਈ ਪ੍ਰੋਬਲਮ ਆ ਗਈ ਤੇ ਮੌਕੇ ਤੇ ਉੱਥੇ ਗਏ ਆ ਸਾਡੇ ਐਸਐਸਪੀ ਸਾਹਿਬ ਨੇ ਆਪਣੇ ਜੂਨੀਅਰ ਅਫਸਰਾਂ ਦੀ ਡਿਊਟੀ ਵੀ ਲਾਈ ਉਹ ਵੀ ਗਏ ਨਾ ਗੱਡੀਆਂ ਦੋ ਬੀਆਂ ਲੈ ਕੇ ਗਏ ਹਸਪੀਟਲ ਸਿਵਲ ਹਸਪੀਟਲ ਗਏ ਆ ਤੇ ਉਹਨਾਂ ਕਹਿੰਦੇ ਐਡ ਕੈਰੀ ਸਪੋਰਟ ਦੇ ਦੋ ਵੀ ਸੀ ਤੇ ਵਧੀਆ ਮੁਲਾਜ਼ਮ ਸੀ ਬਹੁਤ ਵਧੀਆ ਮੁਲਾਜ਼ਮ ਤੇ ਸਾਰੇ ਹੁੰਦੇ ਆ ਜੀ ਬਹੁਤ ਵਧੀਆ ਮੁਲਾਜ਼ਮ ਸੀ ਦੇਖੋ ਕਿੰਨੇ ਮੁਲਾਜ਼ਮ ਦੀ ਮਦਦ ਉਹ ਦੀ ਮੈਕੋਨੇ ਤੇ ਕਮੋਡੀਟ ਕੀਤਾ ਬਹੁਤ ਮਗਰ ਫੈਰਬਾਈ ਵੀ ਕੀਤੀ ਕਰੋ ਕਰਮਾ ਦਾ ਸਰਦਾ ਜੀ ਨਹੀਂ ਪ੍ਰੈਸਕੇ ਜੀ ਉਸੇ ਟਾਈਮ ਉਹਨਾਂ ਦੀ ਡੈਥ ਹੋ ਗਈ ਤੇ ਸੰਸਕਾਰ ਤੇ ਬਗੈਦਾ ਪੁਲਿਸ ਦੀ ਟੁਕੜੀ ਆਈ ਹੈ ਸਲਾਮੀ ਵਗੈਰਾ ਦਿੱਤੀ ਹੈ ਉਹਨਾਂ ਦੀ ਤੇ ਹੁਣ ਤੇ ਰੱਬ ਦਾ ਪਾਣਾ ਮੰਨਣਾ ਪੈਣਾ ਜੀ ਪਰਿਵਾਰ ਨੂੰ ਮਾਹਰ ਜਮ ਬਹੁਤ ਵਧੀਆ ਸੀ ਸਾਰੇ ਮਲਾਜਮਾਂ ਦੇ ਸਾਨੂੰ ਕੱਲ੍ਹ ਦੇ ਹੀ ਹਸਪੀਟਲ ਕੋਈ ਸਬਦ ਸੁਬ ਮਲਾਜਮ ਦਾ ਫੋਨ ਆਇਆ ਜਿਨ੍ਹਾਂ ਨੇ ਵੀ ਉਹਨਾਂ ਨਾਲ ਡਿਊਟੀ ਕੀਤੀ ਹੈ ਤਕਰੀਬਨ ਜਿਹੜੇ ਰਿਟਾਇਰ ਵੀ ਮਲਾਜਮ ਚੱਲੇ ਗਏ ਉਹ ਵੀ ਇੱਥੇ ਆਏ ਆ ਬਹੁਤ ਵਧੀਆ ਮਲਾਜੂਸੀ ਮਹਿਕਮੇ ਦੇ ਵਿੱਚ ਅਸੀਂ ਸਵੀ ਸੀ ਪਰਿਵਾਰ ਉਹਨਾਂ ਦੇ ਮਗਰ ਉਹਨਾਂ ਦਾ ਇੱਕ ਬੇਟਾ ਤੇ ਇੱਕ ਬੇਟੀ ਹੈ ਤੇ ਵਾਈਫ ਹਨ ਦੇਖੋ ਜੀ ਤੇ ਪਰਮਾਤਮਾ ਨੂੰ ਜੋ ਮਾਝੂਸੀ ਉਹ ਗੱਲ ਕੀਤੀ ਜਾਂਦਾ ਕਿੰਨੀ ਕੁਮਤਸੀ ਨੇ ਇਹਨਾਂ ਦੀ 52 52 ਸਾਲ ਦੀ ਬ52 ਸਾਲਾਂ ਉਮਰ ਸੀ 5-6 ਸਾਲਾਂ ਦੀ ਨੌਕਰੀ ਬਕਾਇਆ ਬਚਦੀ ਸੀ